ਵੀ ਆਪਾਂ ਇਹ ਸੈਂਟਰ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਉਂਕਿ ਜੇ ਪਿੱਛੋਂ ਬੰਦਾ ਕੋਈ ਗਾਈਡ ਕਰਨ ਵਾਲਾ ਹੋਵੇ ਨਾ ਵਧੀਆ ਤਰੀਕੇ ਨਾਲ, ਤਾਂ ਕੋਈ ਵੀ ਬੰਦਾ ਕਾਮਯਾਬ ਹੋ ਸਕਦਾ ਹੈ। ਜੇ ਪਿੱਛੋਂ ਆਪਾਂ ਨੂੰ ਬੰਦਾ ਗਾਈਡ ਕਰਨ ਵਾਲਾ ਨਹੀਂ ਸਹੀ ਨਹੀਂ ਹੁੰਦਾ, ਫਿਰ ਮੂਹਰਲੀ ਟੀਮ ਵੀ ਕਿਤੇ ਨਾ ਕਿਤੇ ਜਾ ਕੇ ਡਗਮਗਾ ਜਾਂਦੀ ਹੈ। ਖਾਸ ਕਰਕੇ ਸਾਡੇ ਰਜਿੰਦਰ ਸਰ ਹੈ, ਨਾਜਰ ਅੰਕਲ ਜੀ ਨੇ, ਇਹਨਾਂ ਨੂੰ ਜਦੋਂ ਵੀ ਕਾਲ ਕਰੋ, ਕੋਈ ਵੀ ਜ਼ਰੂਰਤ ਹੈ ਸਾਨੂੰ, ਉਹ ਸਮੇਂ ਸਿਰ ਮਿਲਦੀ ਹੈ। ਸਾਰਿਆਂ ਨਾਲੋਂ ਵੱਡੀ ਇਹਨਾਂ 'ਚ ਇੱਕ ਮੈਂ ਕੁਆਲਿਟੀ ਦੇਖੀ ਹੈ ਵੀ ਇੱਕ ਬੰਦਾ ਕਾਲ ਕਰਦਾ ਹੈ ਤਾਂ ਕਾਲ ਨਹੀਂ ਚੱਕੀ ਜਾਂਦੀ। ਮੈਂ ਬਹੁਤ ਵੱਡੇ ਤੋਂ ਵੱਡੀਆਂ ਸ਼ਖਸੀਅਤਾਂ ਦੇਖੀਆਂ ਜਿਹੜੀਆਂ ਕਿ ਜਦੋਂ ਕਾਲ ਕਰੋ, ਕਾਲ ਨਹੀਂ ਚੱਕਦੇ, ਦੁਬਾਰਾ ਕਾਲ ਕਰੋ, ਬੀਬਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਭੁੱਲ ਗਏ। ਇਹਨਾਂ ਨੇ ਪਹਿਲੇ ਕਾਲ 'ਤੇ ਕਾਲ ਚੱਕਣੀ ਹੈ, ਜੇ ਬਿਜ਼ੀ ਹੈ ਤਾਂ ਉਹਦੀ ਕਹਿ ਦੇਣਗੇ ਵੀ ਅਸੀਂ ਤੁਹਾਨੂੰ ਬੈਕ ਫੋਨ ਕਰਦੇ ਹਾਂ। ਕੋਈ ਵੀ ਸਾਨੂੰ ਜ਼ਰੂਰਤ ਹੈ ਕਿਸੇ ਵੀ ਟਾਈਮ, ਚਾਹੇ ਅਸੀਂ ਸਲੱਮ ਏਰੀਏ 'ਚ ਕੁਛ ਜਾ ਕੇ ਕਰਨਾ ਹੈ ਜਾਂ ਕਿਸੇ ਜ਼ਰੂਰਤਮੰਦ ਦੀ ਹੈਲਪ ਕਰਨੀ ਹੈ ਜਾਂ ਕੋਈ ਆਪਣੀਆਂ ਮਸ਼ੀਨਾਂ ਦੇ ਵਿਸ਼ੇ 'ਤੇ ਕੋਈ ਗੱਲ ਕਰਨੀ ਹੈ, ਤਾਂ ਸਰ ਪਹਿਲ ਦੇ ਆਧਾਰ 'ਤੇ ਫੋਨ ਚੱਕ ਕੇ ਕਹਿੰਦੇ, ਹਾਂਜੀ ਬੀਬਾ ਕੋਈ ਗੱਲ ਨਹੀਂ, ਇੰਨੇ ਦਿਨ ਰੁਕੋ ਸਹੀ, ਇੰਨੇ ਦਿਨਾਂ ਨੂੰ ਤੁਹਾਡੀ ਕਾਲ ਆਊਗੀ, ਤੁਹਾਡਾ ਕੰਮ ਹੋ ਜਾਊਗਾ। ਇਸੇ ਤਰ੍ਹਾਂ ਰਜਿੰਦਰ ਵੀਰ ਜੀ, ਕਿਸੇ ਵੇਲੇ ਮਨ ਡੋਲ ਜਾਂਦਾ ਹੈ, ਤੁਹਾਨੂੰ ਜਿਵੇਂ ਦੱਸਿਆ ਵੀਰ ਜੀ ਨੇ, ਸਾਰੇ ਸੰਘਰਸ਼ਾਂ ਚੋਂ ਨਿਕਲੇ ਹੋਏ ਆ। ਜੇ ਤੁਹਾਨੂੰ ਇੱਥੋਂ A to Z madam ਤੋਂ ਲੈ ਕੇ ਸਟੋਰੀ ਸੁਣਾਉਣ ਲੱਗ ਜਾਈਏ ਸਾਰੇ ਮੈਂਬਰਾਂ ਦੀ, ਜਾਂ ਨਾਜਰ ਅੰਕਲ ਦੀ ਜਾਂ ਰਜਿੰਦਰ ਵੀਰ ਦੀ, ਮੈਨੂੰ ਲੱਗਦਾ ਅੱਜ ਇੱਥੋਂ ਬਿਨਾਂ ਰੋਏ ਤੋਂ ਕਿਸੇ ਨੇ ਜਾਣਾ ਨਹੀਂ, ਠੀਕ ਹੈ। ਪਰ ਜੋ ਆਪਾਂ ਕਾਬਿਲ ਹੋਏ ਬੈਠੇ ਹਾਂ, ਅੱਜ ਲੱਗਦਾ ਵੀ ਕਾਮਯਾਬ ਹੈ ਕਿਤੇ ਨਾ ਕਿਤੇ, ਕੋਈ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਕੋਈ ਕੋਆਰਡੀਨੇਟਰ ਹੈ ਜਾਂ ਕਿਸੇ ਵੀ ਕੋਈ ਵੀ ਅਹੁਦੇ 'ਤੇ ਬਿਰਾਜਮਾਨ ਹੈ, ਤਾਂ ਉਹ ਪਿਛਲੀ ਉਹਦੀ ਮਿਹਨਤ ਦੇਖੀ ਜਾਊ। ਜਿਵੇਂ ਅੱਜ ਤੁਸੀਂ ਬੈਠੇ ਹੋ ਨਾ, ਤੁਹਾਨੂੰ ਅੱਜ ਲੱਗਦਾ ਵੀ ਅਸੀਂ ਮਸ਼ੀਨਾਂ ਚਲਾਈਆਂ, ਸਿੱਖੇ ਅਸੀਂ ਹੌਲੀ ਹੌਲੀ, ਫਿਰ ਜਦੋਂ ਤੁਸੀਂ ਬੁਟੀਕ ਚਲਾਓਗੇ, ਤੁਹਾਡੇ ਕੋਲ ਵੀ 8-10 ਲੜਕੀਆਂ ਸਿੱਖਣ ਆਉਣਗੀਆਂ, ਫਿਰ ਤੁਸੀਂ ਮੈਡਮ ਨੂੰ ਯਾਦ ਕਰੋਗੇ। ਫਿਰ ਮੈਡਮ ਕੋਲ ਨੂੰ ਜਦੋਂ ਕਾਲ ਕਰੋਗੇ, ਮੈਡਮ ਕਹਿਣਗੇ ਵੀ ਕਿਵੇਂ ਬੇਟਾ ਯਾਦ ਕੀਤਾ? ਮੈਡਮ ਅੱਜ ਤੁਹਾਡੀ ਬਦੌਲਤ ਅਸੀਂ 25 ਜਾਂ 26 ਲੜਕੀਆਂ ਨੂੰ ਸਿਖਾ ਰਹੇ ਹਾਂ। ਮੈਡਮ ਮੈਨੂੰ ਯਾਦ ਕਰਨਗੇ, ਠੀਕ ਹੈ, ਮੈਡਮ ਮੈਨੂੰ ਯਾਦ ਕਰਨਗੇ ਵੀ ਮੈਡਮ ਨੇ ਵਧੀਆ ਕੋਈ ਜ਼ਰੀਆ ਦਿੱਤਾ ਸਾਨੂੰ। ਤੁਹਾਨੂੰ ਸਰਟੀਫਿਕੇਟ ਮਿਲਦੇ ਹੈ, ਉਹ ਸਰਟੀਫਿਕੇਟ ਮਤਲਬ ਜਦੋਂ ਤੁਸੀਂ ਆਪਦੇ ਬੁਟੀਕ 'ਤੇ ਚਲਾਉਂਦੇ ਹੋ, ਤੁਹਾਨੂੰ ਕਿਸੇ ਨੂੰ ਦੱਸਣ ਜਾਂ ਪੁੱਛਣ ਦੀ ਲੋੜ ਨਹੀਂ ਪੈਂਦੀ। ਤੁਸੀਂ ਮਾਨਤਾ ਪ੍ਰਾਪਤ ਇੱਕ ਸਰਟੀਫਿਕੇਟ ਤੁਹਾਨੂੰ ਮਿਲ ਗਿਆ, ਤੁਸੀਂ ਕਿਤੇ ਵੀ ਬੁਟੀਕ ਕਰਕੇ ਬੈਠੋਗੇ, ਤੁਹਾਨੂੰ ਕੋਈ ਕੁਐਸਚਨ ਨਹੀਂ ਕਰੂਗਾ। ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਕੱਲ੍ਹ ਮੈਂ ਪੇਪਰ ਲੈਣ ਆਈ ਸੀ ਤੁਹਾਡੇ ਬੱਚੇ, ਉਹਨਾਂ ਨੇ ਸਾਰਿਆਂ ਨੇ ਬਹੁਤ ਵਧੀਆ ਵਧੀਆ ਡਰੈਸਾਂ ਪਾਈਆਂ। ਮੈਂ ਡਰੈਸਾਂ ਦੀ ਪਿੱਕ ਵੀ ਗਰੁੱਪ ਵਿੱਚ ਪਾਈਆਂ ਸਾਰੀਆਂ। ਮਤਲਬ ਨਾ ਵੀ ਇੰਨੀ ਕੁ ਖੁਸ਼ੀ ਹੋਈ ਦੇਖ ਕੇ ਜੋ ਮਤਲਬ ਛੋਟੇ ਛੋਟੇ ਡਰੈਸਾਂ, ਕੋਈ ਕੁੜਤਾ ਪਜਾਮਾ, ਕੋਈ ਫਰੋਕ, ਕੋਈ ਲਾਚਾ, ਇੱਕ ਸਾੜੀ ਤੋਂ ਮੈਨੂੰ ਲਹਿੰਗਾ ਤਿਆਰ ਕਰਿਆ ਹੋਇਆ ਸੀਗਾ ਕਿਸੇ ਦਾ, ਉਹ ਮੈਨੂੰ ਇਹਨਾਂ ਨੇ ਬਾਅਦ 'ਚ ਪਿੱਕ ਪਾਈ। ਮੈਂ ਕਿਹਾ ਮੈਨੂੰ ਜ਼ਰੂਰ ਭੇਜਿਓ ਜਿਹੜਾ ਸਾੜੀ ਤੋਂ ਕੱਪੜਾ ਤੁਸੀਂ ਤਿਆਰ ਕੀਤਾ। ਵੀ ਉਹ ਚੀਜ਼ ਦੇਖ ਕੇ ਇਹ ਖੁਸ਼ੀ ਹੋਈ ਵੀ ਜੋ ਵੀ ਵੇਸਟ ਮਟੀਰੀਅਲ ਹੈ, ਹੁਣ ਤਾਂ YouTube ਪਤਾ ਹੀ ਪੈਂਦਾ ਵੀ ਵੇਸਟ ਮਟੀਰੀਅਲ ਦਾ ਆਪਾਂ ਕੀ ਕੁਛ ਬਣਾ ਸਕਦੇ ਹਾਂ। ਪਰ ਤੁਸੀਂ ਸਾਰਿਆਂ ਨੇ, ਜਿਵੇਂ ਮੈਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਚਾਦਰਾਂ ਤੋਂ ਦੁਪੱਟੇ, ਕਾਟਨ ਦੇ ਦੁਪੱਟੇ, ਆਪਣੇ ਪੱਗ ਦੇ ਕੱਪੜੇ ਪਏ ਹੁੰਦੇ ਆ ਹੈ ਨਾ, ਉਹਨੂੰ ਕਿਵੇਂ ਲਾਈਨਿੰਗ ਦੀ ਜਗ੍ਹਾ 'ਤੇ ਆਪਾਂ ਯੂਜ਼ ਕਰ ਸਕਦੇ ਹਾਂ। ਵੇਸਟ ਮਟੀਰੀਅਲ ਤੋਂ ਵੀ ਇਹਨਾਂ ਨੇ ਬਹੁਤ ਸੋਹਣੀਆਂ ਡਰੈਸਾਂ ਬਣਾ ਕੇ ਸਰ ਤਿਆਰ ਕੀਤੀਆਂ, ਜਿਹਦੀ ਮੈਂ ਬਕਾਇਦਾ ਇੱਕ ਫਾਈਲ ਬਣਾ ਰਹੀ ਹਾਂ। ਜਿਸ ਦਿਨ ਉਹ ਫਾਈਲ ਤਿਆਰ ਹੋ ਗਈ, ਮੈਂ ਨਾਜਰ ਸਰ ਨੂੰ ਵੀ ਦਿਖਾਊਂਗੀ ਅਤੇ ਸਾਡੀ ਪੂਰੀ ਟੀਮ ਨੂੰ ਮੈਂ WhatsApp ਕਰੂੰਗੀ ਵੀ ਉਹ ਫਾਈਲ ਦੇਖਣ। ਨਾਲੇ ਤਾਂ ਦੇਖੋ ਉਹਦੇ ਨਾਲ ਸਾਰੀ ਜ਼ਿੰਦਗੀ ਦੀ ਤੁਹਾਡੀ ਯਾਦਗਿਰੀ ਵੀ ਤੁਸੀਂ ਲੜਕੀਆਂ ਸਾਰੀਆਂ ਸਾਡੇ ਨਾਲ ਜੁੜ ਕੇ ਵਧੀਆ ਸਿਲਾਈ ਸਿੱਖੀਆਂ, ਉਹ ਯਾਦਗਿਰੀ ਸਾਡੇ ਕੋਲ ਰਹੂ।
ਮੈਂ ਕੋਸ਼ਿਸ਼ ਇਹ ਕਰੂੰਗੀ ਵੀ ਉਹਦਾ ਇੱਕ PDF ਬਣਾ ਕੇ ਤੁਹਾਨੂੰ ਸਾਰਿਆਂ ਨੂੰ ਗਰੁੱਪ ਦੇ ਵਿੱਚ ਪਾਵਾਂ, ਵੀ ਤੁਹਾਨੂੰ ਵੀ ਉਹ ਇੱਕ ਮੈਮਰੀ ਬਣ ਕੇ ਯਾਦ ਰਹੇ ਸਾਰੀ ਜ਼ਿੰਦਗੀ ਵੀ ਅਸੀਂ ਕਿਸ ਮੁਕਾਮ ਤੋਂ ਚੱਲੇ ਸੀ ਤੇ ਕਿਸ ਮੁਕਾਮ ਤੱਕ ਪਹੁੰਚੇ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਵੀ ਤੁਸੀਂ ਰਲ ਕੇ ਹੰਭਲਾ ਮਾਰਿਆ, 6 ਮਹੀਨੇ ਇਸ ਸੈਂਟਰ ਨੂੰ ਚਲਾਇਆ, ਮੈਡਮ ਦੀ ਰਹਿਨੁਮਾਈ ਹੇਠ ਇਸ ਸੈਂਟਰ ਨੂੰ ਕਾਮਯਾਬ ਕੀਤਾ। ਵਧਾਈ ਤਾਂ ਮੈਡਮ ਨੂੰ ਬਣਦੀ ਹੈ ਸਾਰਿਆਂ ਨਾਲੋਂ ਵੱਧ, ਕਿਉਂਕਿ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ। ਸਾਰੇ ਇਹਨਾਂ ਦੇ ਨਾ ਮੰਨ ਲਓ ਕੋਈ ਵੀ ਛੋਟਾ ਜਿਹਾ ਫੰਕਸ਼ਨ ਹੁੰਦਾ, ਕੋਈ ਵੀ ਚੀਜ਼ ਆ, ਉਹਨੂੰ ਸੈਲੀਬ੍ਰੇਟ ਕਰਦੇ ਆ ਰਲ ਕੇ। ਮੈਨੂੰ ਬਹੁਤ ਵਧੀਆ ਲੱਗੀ ਸੀ। ਸੈਂਟਰ ਤਾਂ ਸਾਡੇ ਹੋਰ ਵੀ ਚੱਲਦੇ ਆ, ਦੋ ਉਹ ਪ੍ਰੋਬਲਮ ਚੱਲ ਰਹੀ ਹੈ, ਜਿਵੇਂ ਕੋਈ ਨਰੇਗਾ 'ਚ ਵਗ ਜਾਂਦੀਆਂ ਨੇ ਲੇਡੀਜ਼, ਕੋਈ ਮਿਰਚਾਂ ਤੋੜਨ ਵਗ ਜਾਂਦੀਆਂ, ਉਹ ਸੈਂਟਰ ਲਗਭਗ ਸਾਲ ਹੋ ਜਾਊਗਾ ਮੂਹਰੇ ਦੀਵਾਲੀ ਤੇ। ਤੇ ਉਹਨਾਂ ਦੀ ਕਲਾਸ ਦੁਬਾਰਾ ਵੀ ਲਾਈ ਅਸੀਂ ਪਰਸੋਂ ਵੀ ਸੈਂਟਰਾਂ ਨੂੰ ਪੂਰਾ ਕਰੋ ਪਹਿਲਾਂ ਤੁਸੀਂ 6-6 ਮਹੀਨੇ, ਫਿਰ ਆਪਦੇ ਕੰਮ ਦੇਖਿਓ। ਮੈਡਮ ਦਾ ਸੁਭਾਅ ਇੰਨਾ ਵਧੀਆ, ਇਹ ਕਦੇ ਇਹਨਾਂ ਨੂੰ ਕੁਛ ਲਿਆ ਕੇ ਖਵਾ ਦਿੰਦੇ ਆ, ਕਦੇ ਕੁਛ, ਇਹ ਦੱਸਦੇ ਨੇ।
ਹਰ ਤਿਉਹਾਰ ਸੈਲੀਬ੍ਰੇਟ ਕੀਤੇ ਜੀ ਉਰੇ।
ਹਾਂ, ਹਰ ਹਰ ਤਿਉਹਾਰ। ਪਿੱਛੇ ਇਹਨਾਂ ਨੇ ਹੋਲੀ ਤੇ ਮੈਨੂੰ ਵੀ ਬੁਲਾਇਆ ਸੀ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਹੋਲੀ ਦਾ ਤਿਉਹਾਰ ਵੀ ਸੈਲੀਬ੍ਰੇਟ ਕੀਤਾ। ਤੇ ਮੈਂ ਆਸ ਤੇ ਉਮੀਦ ਇਹ ਕਰਦੀ ਹਾਂ ਵੀ ਪ੍ਰਮਾਤਮਾ ਸੋਨੂੰ ਵੀ ਤਰੱਕੀਆਂ ਬਖਸ਼ੇ ਤੇ ਸਾਡੇ ਮੈਡਮ ਨੂੰ ਵੀ ਅਸੀਸਾਂ ਇੰਨੀਆਂ ਕੁ ਮਿਲਣ ਵੀ ਜੋ ਵੀ ਇਹਨਾਂ ਦੇ ਮਨ ਦੀਆਂ ਰੀਝਾਂ ਉਹ ਤੁਹਾਡੀਆਂ ਅਸੀਸਾਂ ਨਾਲ ਹੀ ਪੂਰੀਆਂ ਕਰਨ। ਬਾਕੀ ਧੰਨਵਾਦ ਜੀ, ਜੇ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਵੀ ਬੋਲ ਹੋਈ ਹੋਵਾਂ।
ਜੋ ਆਪਣਾ ਸਿਲਾਈ ਸੈਂਟਰ ਚੱਲ ਰਿਹਾ ਸੀ ਉਹਦੇ
ਜਿਹੜਾ ਸ਼ੁਰੂ ਕਰਾਇਆ ਗਿਆ ਸੀ, ਕਿਵੇਂ ਸਮਾਪਤੀ ਹੋਈ ਹੈ, ਕੀ ਕੀ ਹੋਇਆ ਟ੍ਰੇਨਿੰਗ ਦੌਰਾਨ, ਸਾਰਾ ਦੱਸੋ ਜੀ।
ਅੱਜ ਜ਼ਿਲ੍ਹਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਵੱਲੋਂ 6 ਮਹੀਨਿਆਂ ਦਾ ਕੋਰਸ ਆ ਜਿਹੜਾ ਮੁਕੰਮਲ ਹੋਇਆ। ਸਾਡੀ ਐਸੋਸੀਏਸ਼ਨ ਦੀ ਮਹਿਲਾ ਕੋਆਰਡੀਨੇਟਰ ਮੈਡਮ ਮੰਜੂ ਜਿੰਦਲ ਜੀ ਦੀ ਅਗਵਾਈ ਹੇਠ ਇਹ ਲਗਾਤਾਰ ਚੱਲ ਰਿਹਾ ਸੀ ਸਿਲਾਈ ਸੈਂਟਰ, ਤੇ ਸਾਡੀ ਸਿਲਾਈ ਟੀਚਰ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਲੜਕੀ ਨੂੰ ਸਿਖਾਇਆ। ਸਾਡੀ ਐਸੋਸੀਏਸ਼ਨ ਦਾ ਮੁੱਖ ਮਕਸਦ ਇਹੀ ਆ ਕਿ ਵੱਧ ਤੋਂ ਵੱਧ ਰੁਜ਼ਗਾਰ ਦੇ ਸਾਧਨ ਤੇ ਨਾਲ ਨਾਲ ਰੁਜ਼ਗਾਰ ਮੁਹੱਈਆ ਕਰਵਾਇਆ ਜਾਵੇ। ਸਾਡਾ ਹੁਣ ਅਗਲਾ ਜਿਹੜਾ ਸਟੈਪ ਹੋਏਗਾ, ਉਹ ਜੋ ਕੁੜੀਆਂ ਇਹ ਸਿੱਖ ਚੁੱਕੀਆਂ ਨੇ, ਇਹਨਾਂ ਦਾ ਲੋਅਰ ਫੈਕਟਰੀਆਂ ਨਾਲ ਕੰਟੈਕਟ ਕਰਾਵਾਂਗੇ, ਤਾਂ ਜੋ ਆਪਣੇ ਰੁਜ਼ਗਾਰ ਨੂੰ ਹੋਰ ਵਧੀਆ ਤਰੀਕੇ ਨਾਲ ਕਰ ਸਕਣ ਤੇ ਨਾਲ ਨਾਲ ਹੁਣ ਕਮਾਈ ਵੱਲ ਵੀ ਆਪਣਾ ਧਿਆਨ ਦੇ ਸਕਣ ਤੇ ਆਪਣਾ ਪਰਿਵਾਰ ਦਾ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕਣ। ਇਸ ਤੋਂ ਬਿਨਾਂ ਐਸੋਸੀਏਸ਼ਨ ਵੱਲੋਂ ਲਗਾਤਾਰ ਦਿਵਿਆਂਗਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਸਪਾਂਸਰਸ਼ਿਪ ਸਕੀਮ ਜਿਹਦੇ ਤਹਿਤ 4000 ਰੁਪਏ ਮਿਲਦਾ, ਹੋਸਟਲ ਕੇਅਰ ਸਕੀਮ ਉਸ ਦੇ ਤਹਿਤ 4000 ਰੁਪਏ ਮਿਲਦਾ, ਉਹ ਸਕੀਮਾਂ ਬਾਰੇ ਵੀ ਅਸੀਂ ਵੱਖ-ਵੱਖ ਸਲੱਮ ਏਰੀਏ ਦੇ ਵਿੱਚ ਵੀ ਜਾ ਕੇ ਦੱਸਦੇ ਹਾਂ। ਤੇ ਪਿਛਲੇ ਸਮੇਂ ਅਸੀਂ ਕਾਫੀ ਐਸੋਸੀਏਸ਼ਨ ਵੱਲੋਂ ਕੈਂਪ ਵੀ ਲਗਾਏ ਆ ਮਾਨਸਾ ਬੁਢਲਾਡੇ ਦੇ ਵਿੱਚ ਵੀ, ਜਿੱਥੇ ਸਰਕਾਰੀ ਸਕੀਮਾਂ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ, ਤਾਂ ਜੋ ਸਰਕਾਰੀ ਸਕੀਮਾਂ ਜਿਹੜੀਆਂ ਨੇ ਉਹ ਸਲੱਮ ਏਰੀਏ ਤੱਕ ਪਹੁੰਚ ਸਕਣ। ਇਹ ਵੀ ਸਾਡਾ ਨਾਲ ਨਾਲ ਪ੍ਰਣ ਆ। ਤੇ ਮੈਂ ਇੱਕ ਵਾਰ ਸਮੁੱਚੀ ਟੀਮ ਨੂੰ, ਮੈਡਮ ਮੰਜੂ ਜਿੰਦਲ ਜੀ ਅਤੇ ਸਿਲਾਈ ਟੀਚਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਇਹ ਸਿਲਾਈ ਸੈਂਟਰ ਚੱਲਿਆ।
ਕੈਂਪ ਦੀ ਸਮਾਪਤੀ ਹੋਈ ਹੈ, ਕਦੋਂ ਸ਼ੁਰੂ ਹੋਇਆ ਸੀ, ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਇਹ ਜੀ ਸੰਸਥਾ ਆਪਣੇ ਜ਼ਿਲ੍ਹਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਦੀ ਟੀਮ ਵੱਲੋਂ ਇਹ ਸਿਲਾਈ ਸੈਂਟਰ ਖੋਲ੍ਹਿਆ ਗਿਆ ਸੀ। ਇਹ ਸਿਲਾਈ ਸੈਂਟਰ ਜੀ ਦਸੰਬਰ 'ਚ 16 ਤਰੀਕ ਨੂੰ ਖੋਲ੍ਹਿਆ ਗਿਆ ਸੀ। ਵਿੱਚ ਜਿਵੇਂ ਦਸੰਬਰ ਦੀਆਂ ਛੁੱਟੀਆਂ ਦਿੱਤੀਆਂ ਸੀ ਲੜਕੀਆਂ ਨੂੰ ਅਤੇ ਜੂਨ ਦੇ ਮਹੀਨੇ ਦੀਆਂ ਵੀ ਛੁੱਟੀਆਂ ਸੀ, ਉਹ ਸਾਰੀਆਂ ਨੂੰ ਕਵਰ ਕਰਦੇ ਹੋਏ 6 ਮਹੀਨੇ ਪੂਰੇ ਕਰਕੇ ਇਹ ਸੈਂਟਰ ਦੀ ਅੱਜ ਕਲੋਜ਼ਿੰਗ ਕੀਤੀ ਗਈ ਹੈ। ਬਕਾਇਦਾ ਲੜਕੀ ਨੂੰ ਅੱਜ ਸਰਟੀਫਿਕੇਟ ਦਿੱਤੇ ਜਾਣਗੇ ਅਤੇ ਜਿਹੜੇ ਸਾਡੇ ਸਿਲਾਈ ਟੀਚਰ ਨੇ, ਇਹ ਸਾਨੂੰ ਬਹੁਤ ਵਧੀਆ ਮਿਲੇ। ਸੈਂਟਰ ਹੋਰ ਵੀ ਚੱਲਦੇ ਆ, ਪਰ ਜਿਹੜੇ ਟੀਚਰ ਸਾਨੂੰ ਇੱਥੋਂ ਮਿਲ ਗਏ, ਮੈਨੂੰ ਲੱਗਦਾ ਇਹੋ ਜਿਹੇ ਟੀਚਰ ਸਾਨੂੰ ਕਿਸੇ ਕਿਸੇ ਸਿਲਾਈ ਸੈਂਟਰ 'ਚ ਨਹੀਂ ਮਿਲੇ। ਮੈਂ ਕਹਿੰਦੀ ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ ਅਤੇ ਜਿਹੜੀਆਂ ਲੜਕੀਆਂ ਨੂੰ ਇਹਨਾਂ ਨੇ ਰੁਜ਼ਗਾਰ ਦਿੱਤਾ, ਸਿਖਾਇਆ ਹੈ ਨਾ, ਬੜੇ ਪਿਆਰ ਨਾਲ ਸਿਖਾਇਆ, ਉਹ ਲੜਕੀਆਂ ਵੀ ਅੱਗੇ ਜਾ ਕੇ ਕਾਮਯਾਬ ਹੋਣ ਅਤੇ ਇਹਨਾਂ ਨੂੰ ਹਮੇਸ਼ਾ ਯਾਦ ਰੱਖਣ। ਇੱਕ ਗੁਰੂ ਹੁੰਦਾ ਨਾ, ਜੇ ਉਹ ਗੁਰੂ ਆਪਦੇ ਬੱਚਿਆਂ ਨੂੰ ਕੁਛ ਸਿਖਾ ਕੇ ਅੱਗੇ ਵਧਾ ਦਿੰਦਾ, ਮੈਨੂੰ ਲੱਗਦਾ ਇਹੋ ਜਿਹੀ ਗੁਰੂ ਦਕਸ਼ਨਾ ਤਾਂ ਕਿਤੇ ਮਿਲਦੀ ਹੋਊਗੀ। ਬਾਕੀ ਲੜਕੀਆਂ ਬਹੁਤ ਸਿੰਸੀਅਰ, ਬਹੁਤ ਸਿਆਣੀਆਂ ਨੇ। ਹਰ ਇੱਕ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰਨਾ ਮੈਡਮ ਨਾਲ, ਮੈਡਮ ਨੇ ਵੀ ਇਹਨਾਂ ਦੀ ਛੋਟੀ ਛੋਟੀ ਖੁਸ਼ੀਆਂ ਦਾ ਧਿਆਨ ਰੱਖਿਆ। ਇਹ ਚੀਜ਼ਾਂ ਮੈਨੂੰ ਵੱਖਰੀਆਂ ਹੀ ਮਿਲੀਆਂ ਇਸ ਸੈਂਟਰ ਦੇ ਵਿੱਚੋਂ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਇਸ ਸੈਂਟਰ ਨੂੰ, ਮੈਡਮ ਸਾਡੇ ਟੀਚਰ ਹੈ ਜੋ, ਇਹਨਾਂ ਨਾਲ ਰਲ ਕੇ ਰੁਜ਼ਗਾਰ ਦਿੱਤਾ ਹੈ, ਇਸ ਤਰ੍ਹਾਂ ਅਸੀਂ ਹੋਰ ਵੀ ਇਸ ਸੈਂਟਰ ਨੂੰ ਅੱਗੇ ਕਾਮਯਾਬ ਕਰਾਂਗੇ। ਸਾਡੇ ਕੋਲ ਤਕਰੀਬਨ ਇੱਥੇ 36 ਲੜਕੀਆਂ ਸੀਗੀਆਂ, ਜਿਹਦੇ ਵਿੱਚ 27 ਲੜਕੀਆਂ ਅੱਜ ਸਿਲਾਈ ਸੈਂਟਰ ਨੂੰ ਕਾਮਯਾਬ ਕਰਕੇ ਸਾਨੂੰ ਵਿਖਾਇਆ। ਬਾਕੀ ਜੋ ਲੜਕੀਆਂ ਰਹਿ ਗਈਆਂ, ਉਹ ਥੋੜ੍ਹੀਆਂ ਸਿਲਾਈ 'ਚ ਪਰਫੈਕਟ ਨਹੀਂ ਸੀਗੀਆਂ, ਉਹ ਅਗਲੇ ਵਾਰ 16 ਤਰੀਕ ਤੋਂ ਦੁਬਾਰਾ ਸੈਂਟਰ ਸ਼ੁਰੂ ਰੱਖਣਾ ਇਹ, ਉਦੋਂ ਮਤਲਬ ਅਗਲੀ ਟ੍ਰੇਨਿੰਗ ਦੇ ਵਿੱਚ ਜਾਰੀ ਰਹਿਣਗੀਆਂ।
ਕੱਲ੍ਹ ਤੋਂ ਦੱਸ ਦਿਓ ਮੈਮ।
ਅਤੇ ਮੈਂ ਅੱਜ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਲੜਕੀਆਂ ਨੂੰ ਵੀ ਅਤੇ ਮੈਡਮ ਨੂੰ, ਸਿਲਾਈ ਸੈਂਟਰ ਦੇ ਸਾਡੇ ਬੈਠੇ ਨੇ, ਅਤੇ ਪੂਰੀ ਟੀਮ ਨੂੰ ਵੀ ਵਧਾਈਆਂ ਦਿੰਦੀ ਹਾਂ ਜਿਨ੍ਹਾਂ ਨੇ ਪੂਰਾ ਸਾਡਾ ਸਾਰਿਆਂ ਨਾਲ ਰਲ ਮਿਲ ਕੇ ਸਾਥ ਦਿੱਤਾ, ਇਸ ਸੈਂਟਰ ਨੂੰ ਕਾਮਯਾਬ ਬਣਾਇਆ।
ਦੇਖੋ, ਮੇਰਾ ਯਾਨੀ ਮਤਲਬ ਕਿ ਇੰਨਾ ਹੀ ਕੀ ਹੈਗਾ, ਜੋ ਹੁਣ ਆਪਾਂ ਸਾਰੇ ਦੇਖ ਰਹੇ ਹਾਂ, ਆਪਾਂ ਕਿੰਨੀਆਂ ਪ੍ਰੋਬਲਮਸ ਦੀ ਵਿੱਚੋਂ ਲੰਘ ਰਹੇ ਹਾਂ, ਚਾਹੇ ਆਪਣੇ ਕ੍ਰਾਈਮ ਹੈ, ਚਾਹੇ ਨਸ਼ੇ ਨੇ, ਚਾਹੇ ਕੋਈ ਹੋਰ ਰਿਸ਼ਵਤਖੋਰੀ ਹੈ। ਇਹਨੂੰ ਵੀ ਮੈਂ ਇਸ ਨਾਲ ਹੀ ਜੋੜਦਾ ਵੀ ਕਿਸੇ ਕੋਲੇ ਰੁਜ਼ਗਾਰ ਦਾ ਮੌਕਾ ਨਾ ਹੋਣਾ, ਬੇਰੁਜ਼ਗਾਰ ਹੋਣਾ, ਉਹ ਇਹਨਾਂ ਚੀਜ਼ਾਂ ਨੂੰ ਅਲਾਮਤਾਂ ਨੂੰ ਸਾਰੀਆਂ ਨੂੰ ਜਨਮ ਦਿੰਦਾ। ਨਹੀਂ ਕਦੇ ਵੀ ਮੈਨੂੰ ਦੱਸੋ ਕਿਹਦਾ ਦਿਲ ਕਰਦਾ ਵੀ ਮੈਂ ਚੋਰ ਕਹਾਵਾਂ, ਕਿਹਦਾ ਦਿਲ ਕਰਦਾ ਮੈਂ ਨਸ਼ੇੜੀ ਕਹਾਵਾਂ, ਕਿਹਦਾ ਦਿਲ ਕਰਦਾ ਵੀ ਮੈਨੂੰ ਲੋਕ ਜਾਣੀ ਇਹ ਕਹਿਣ ਵੀ ਰਿਸ਼ਵਤਖੋਰ ਹੈ। ਹਰੇਕ ਬੰਦਾ ਚਾਹੁੰਦਾ ਵੀ ਮੈਂ ਸਮਾਜ ਦੇ ਵਿੱਚ ਆਪਦਾ ਨਾਮ ਨਾ ਖੱਟਾਂ, ਤੇ ਨਾਮ ਨਾ ਖੱਟਣ ਲਈ ਫਿਰ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ। ਤੁਹਾਡੇ ਘਰੇ ਪਹਿਲਾਂ ਰੋਟੀ ਪੱਕਣੀ ਹੈ। ਰੋਟੀ ਕਾਹਦੇ ਨਾਲ ਪੱਕੂਗੀ? ਰੁਜ਼ਗਾਰ ਨਾਲ। ਜੇ ਰੁਜ਼ਗਾਰ 'ਤੇ ਲਾਉਣ ਵਾਸਤੇ ਰੂਰਲ ਯੂਥ ਕਲੱਬ ਜਿਹੜੀ ਐਸੋਸੀਏਸ਼ਨ ਹੈ, ਰਜਿੰਦਰ ਜੀ ਹੋਰੀ, ਹੇਮਰਾਜ ਜੀ, ਬੀਬਾ ਮੰਜੂ ਜੀ, ਹਰਪਾਲ ਜੀ, ਇਹ ਸਾਰੇ ਚਲਾ ਰਹੇ ਨੇ, ਤਾਂ ਮੈਂ ਕਹਿੰਦਾ ਇਸ ਤੋਂ ਵੱਡਾ ਯੋਗਦਾਨ ਹੀ ਕੋਈ ਨਹੀਂ।
ਤੇ ਉਸ ਰੁਜ਼ਗਾਰ ਨਾਲ ਹੀ ਆਪਾਂ ਇਹਨਾਂ ਸਮੱਸਿਆਵਾਂ 'ਤੇ ਕਾਬੂ ਪਾ ਸਕਦੇ ਹਾਂ। ਜੋ ਰੁਜ਼ਗਾਰ ਹੋਏਗਾ ਤਾਂ ਜਿਹਨੂੰ ਘਰੇ ਵਧੀਆ ਰੋਟੀ ਮਿਲਦੀ ਹੈ ਇੱਜ਼ਤ ਦੀ, ਉਹ ਚੋਰੀ ਕਿਉਂ ਕਰੂਗਾ? ਜਿਹਨੂੰ ਇੱਜ਼ਤ ਦੀ ਰੋਟੀ ਮਿਲਦੀ ਹੈ, ਉਹ ਨਸ਼ੇ ਕਿਉਂ ਕਰੂਗਾ? ਮਾੜਾ ਕਹਾਵੇ ਕਿਸੇ ਤੋਂ, ਉਹਦਾ ਪਰਿਵਾਰ ਖੁਸ਼ਹਾਲ ਕਰਨ ਵਾਸਤੇ ਸੋਚੂਗਾ, ਠੀਕ ਹੈ। ਜਿਹਦੇ ਘਰੇ ਸੌਖੀ ਰੋਟੀ ਪੱਕਦੀ ਹੈ, ਉਹ ਰਿਸ਼ਵਤਖੋਰੀ ਬਾਰੇ ਕਿਉਂ ਸੋਚੂਗਾ? ਇਸ ਕਰਕੇ ਇਹ ਜ਼ਰੂਰੀ ਹੈ ਵੀ ਸਭ ਤੋਂ ਪਹਿਲਾਂ ਸਾਡੇ ਨੌਜਵਾਨਾਂ ਨੂੰ, ਚਾਹੇ ਉਹ ਸਾਡੇ ਬੇਟੇ ਨੇ ਚਾਹੇ ਬੇਟੀਆਂ ਨੇ, ਉਹਨੂੰ ਰੁਜ਼ਗਾਰ ਦੇਣਾ, ਰੁਜ਼ਗਾਰ 'ਤੇ ਲਾਉਣਾ, ਉਹਨਾਂ ਲਈ ਮੌਕੇ ਪ੍ਰੋਵਾਈਡ ਕਰਨੇ। ਮੌਕੇ ਇਹ ਨਹੀਂ ਹੈ ਵੀ ਇਹ ਇਹਨਾਂ ਦੇ ਕੋਈ ਦਿਮਾਗ ਨਹੀਂ ਹੈ, ਸੋਚ ਨਹੀਂ ਸਕਦੀਆਂ, ਇਹਨੂੰ ਪਤਾ ਹੈ ਵੀ ਐਂ ਕੀਤਾ ਜਾ ਸਕਦਾ, ਐਂ ਕੀਤਾ ਜਾ ਸਕਦਾ, ਪਰ ਕਿਸੇ ਨੂੰ ਕੈਟਲਿਸਟ ਬਣਨਾ ਪੈਂਦਾ, ਉੱਥੋਂ ਤੱਕ ਪਹੁੰਚਣ ਲਈ ਮਦਦ ਕਰਨੀ ਪੈਂਦੀ ਹੈ। ਉਹ ਮਦਦ ਕਰ ਰਹੀ ਹੈ ਟੀਮ ਤੁਹਾਡੇ ਸਾਹਮਣੇ ਖੜ੍ਹੇ ਨੇ, ਠੀਕ ਹੈ। ਇਹਨਾਂ ਨੇ ਮੈਨੂੰ ਦੱਸਿਆ ਰਜਿੰਦਰ ਜੀ ਹੋਰਾਂ ਨੇ, ਬੀਬਾ ਮੰਜੂ ਜੀ ਨੇ ਵੀ ਤੁਸੀਂ ਆਉਣਾ ਹੈ, ਠੀਕ ਹੈ। ਤੇ ਮੈਂ ਜਦੋਂ ਆਇਆ, ਮੈਂ ਤਾਂ ਇਹ ਸੋਚਦਾ ਹੁੰਦਾ ਚਲੋ ਠੀਕ ਹੈ ਵੀ ਜਿੱਥੇ ਵੀ ਕੋਈ ਇਸ ਤਰ੍ਹਾਂ ਚੰਗਾ ਕੰਮ ਹੋ ਰਿਹਾ ਜਾਣਾ ਚਾਹੀਦਾ। ਮੈਂ ਇਹਨਾਂ ਤੋਂ ਪੁੱਛ ਲਿਆ ਸੀ ਵੀ ਜਦੋਂ ਮੈਨੂੰ ਕਿਸੇ ਦੀ ਤਿਆਰੀ ਹੋਈ ਮੈਨੂੰ ਬੁਲਾ ਲਿਓ, ਮੈਂ ਆ ਗਿਆ ਇੱਥੇ। ਤੇ ਆ ਕੇ ਦੇਖਿਆ ਵੀ ਬੱਚੀਆਂ ਦੇ ਸਾਹਮਣੇ ਮਸ਼ੀਨਾਂ ਪਈਆਂ, ਇਹ ਸਿਲਾਈ ਕਢਾਈ ਸਿੱਖ ਕੇ। ਹਾਲਾਂਕਿ ਇੱਕ ਚੀਜ਼ ਹੋਰ ਵੀ ਹੈ, ਇਹ ਵੀ ਨਹੀਂ ਹੈ ਵੀ ਖਾਨਾ ਪੂਰੀ ਕਰਨੀ ਹੈ। ਉਹ ਬੀਬਾ ਜੀ ਬੈਠੇ ਨੇ ਜਿਨ੍ਹਾਂ ਨੇ ਐਜ਼ ਟੀਚਰ ਇਹਨੂੰ ਸਿਖਾਈਆਂ ਮਸ਼ੀਨਾਂ ਚਲਾਉਣੀਆਂ। ਉਹਦੇ ਵਿੱਚੋਂ ਤਿੰਨ ਚਾਰ ਲੜਕੀਆਂ ਨੇ ਰਿਟੇਨ ਵੀ ਕੀਤੀਆਂ ਵੀ ਹਜੇ ਪਰਪੱਕ ਨਹੀਂ ਹੋਈਆਂ, ਇਹਨਾਂ ਨੂੰ ਹਜੇ ਦੁਬਾਰੇ ਕਲਾਸਾਂ ਲਾਉਣੀਆਂ ਪੈਣੀਆਂ। ਤੇ ਨਾਲ ਇਹ ਵੀ ਪ੍ਰੋਵੀਜ਼ਨ ਰੱਖੀ ਹੈ ਵੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਪਰਿਵਾਰ ਦੀ ਖਾਤਰ ਕਿਸੇ ਰੁਜ਼ਗਾਰ 'ਤੇ ਜਾਂਦੀਆਂ, ਤਾਂ ਉਹਨਾਂ ਨੂੰ ਇਹ ਵੀ ਪ੍ਰੋਵੀਜ਼ਨ ਦਿੱਤੀ ਹੈ ਵੀ ਤੁਸੀਂ ਕਿਸੇ ਤਰੀਕੇ ਨਾਲ ਟਾਈਮ ਕੱਢ ਕੇ ਆ ਜਾਇਆ ਕਰੋ, ਪਹਿਲਾਂ ਆ ਜਾਇਆ ਕਰੋ, ਪਿੱਛੋਂ ਆ ਜਾਇਆ ਕਰੋ, ਤਾਂ ਤੁਹਾਨੂੰ ਵੀ ਟ੍ਰੇਨਿੰਗ ਦਿੱਤੀ ਜਾਊਗੀ, ਤਾਂ ਕਿ ਉਹ ਜੇ ਕੋਈ ਲੇਬਰ ਦਾ ਕੰਮ ਕਰਦੀ ਹੈ, ਉਹ ਇਸ ਤਰ੍ਹਾਂ ਦਾ ਆਪਦਾ ਟੈਕਨੀਕਲ ਕਿੱਤਾ ਕੋਈ ਚੁਣੇ, ਠੀਕ ਹੈ, ਤਾਂ ਕਿ ਇੱਜ਼ਤਦਾਰ ਰੋਟੀ ਖਾਧੀ ਜਾਵੇ ਤੇ ਨਾਲ ਜਿਹੜੀ ਮਤਲਬ ਕਿ ਸਾਡੇ ਸਮਾਜ ਦੇ ਵਿੱਚ ਜਿੰਨਾ ਰੁਜ਼ਗਾਰ ਫੈਲੂਗਾ, ਉਹਦੇ ਵਿੱਚੋਂ ਹੀ ਜਿੰਨਾ ਰੁਜ਼ਗਾਰ ਘਰ ਘਰ ਪਹੁੰਚੇਗਾ, ਉਨੇ ਹੀ ਘਰਾਂ 'ਚੋਂ ਬੁਰਾਈਆਂ ਬਾਹਰ ਵੱਲ ਨੂੰ ਦੌੜਨਗੀਆਂ। ਬਸ ਇਸ ਆਸ਼ੇ ਨਾਲ ਇਹ ਜਿਹੜਾ ਪ੍ਰੋਗਰਾਮ ਕੀਤਾ ਇਹਨਾਂ ਨੇ, ਆਪਾਂ ਤਾਂ ਇਹੀ ਕਾਮਨਾ ਕਰਦੇ ਹਾਂ ਵੀ ਇਹ ਸਕਸੈਸ ਹੋਣ, ਤਾਂ ਕੱਲ੍ਹ ਨੂੰ ਇਹਨਾਂ ਨੂੰ ਵੀ ਚਾਰ ਕਹਿਣ ਵੀ ਰਜਿੰਦਰ ਸੀਗਾ ਉਹ, ਉਹਨੇ ਸਾਨੂੰ ਇਸ ਕੰਮ 'ਚ ਸਿਖਲਾਈ ਦਵਾਈ। ਆ ਬੀਬਾ ਜੀ ਸੀਗੀ, ਉਹ ਪਿੱਛੇ ਟੀਚਰ ਬੈਠੇ ਨੇ ਸੁਲੋਚਨਾ ਜੀ, ਇੱਧਰ ਉਹ ਮੰਜੂ ਮੈਡਮ ਬੈਠੇ ਨੇ, ਠੀਕ ਖੜ੍ਹੇ ਨੇ, ਤਾਂ ਉਹ ਕੁਦਰਤੀ ਤੌਰ 'ਤੇ ਸਾਨੂੰ ਉਸ 'ਚ ਖੁਸ਼ੀ ਮਿਲੂਗੀ। ਤੇ ਸਮਾਜ ਦੇ ਵਿੱਚ ਆਪਾਂ ਚਾਹੇ ਜੋ ਮਰਜ਼ੀ ਕਰਦੇ ਹਾਂ, ਸਾਰੇ ਅਲਟੀਮੇਟ ਸਾਡਾ ਇਹ ਹੁੰਦਾ ਵੀ ਖੁਸ਼ੀ ਤੇ ਰੁਜ਼ਗਾਰ। ਇੱਥੋਂ ਅੱਜ ਇਹ ਸਾਰਾ ਕੁਝ ਦੇਖ ਕੇ ਬੜੀ ਤਸੱਲੀ ਜਿਹੀ ਹੋਈ ਹੈ ਵੀ ਨਹੀਂ, ਆਸ ਦੀ ਕਿਰਨ ਹਜੇ ਬੁਝੀ ਨਹੀਂ, ਚੱਲ ਰਹੀ ਹੈ। ਤੇ ਇਸ ਤਰ੍ਹਾਂ ਦੇ ਬੰਦੇ ਅੱਗੇ ਆ ਕੇ ਰੁਜ਼ਗਾਰ ਬਾਰੇ ਸੋਚਣਗੇ, ਬੱਚਿਆਂ ਨੂੰ ਟ੍ਰੇਨਿੰਗ ਦੇਣਗੇ, ਹੈਲਪ ਕਰਨਗੇ, ਤਾਂ ਕੁਦਰਤੀ ਤੌਰ 'ਤੇ ਆਪਣੇ ਲੋਕਾਂ ਨੂੰ ਵੀ, ਤੁਸੀਂ ਇਸੇ ਕਰਕੇ ਹੀ ਆਏ ਹੋ, ਅਦਰਵਾਈਜ਼ ਤੁਹਾਡੇ ਕੋਲ ਕਿੱਥੇ ਟਾਈਮ ਹੁੰਦਾ ਕਵਰ ਕਰਨ ਦਾ? ਤੁਸੀਂ ਇਸ ਕਰਕੇ ਆਏ ਹੋ ਤਾਂ ਕਿ ਇਸ ਨੂੰ ਅੱਗੇ ਗੱਲ ਪ੍ਰੋਪੇਗੇਟ ਕੀਤੀ ਜਾ ਸਕੇ ਤੇ ਜਿਹੜੇ ਬੰਦੇ ਹੋਰ ਹੈਗੇ ਨੇ ਮੌਜੂਦ, ਜਿਨ੍ਹਾਂ ਕੋਲੇ ਟਾਈਮ ਵੀ ਹੈਗਾ, ਚਾਰ ਪੈਸੇ ਵੀ ਹੈਗੇ ਆ, ਮਦਦ ਕਰ ਸਕਦੇ ਆ, ਉਹ ਵੀ ਸੋਚਣ ਵੀ ਯਾਰ ਸਮਾਜ 'ਚ ਅਸੀਂ ਇਸ ਤਰ੍ਹਾਂ ਦੇ ਕੰਮ ਕਰਨ ਦੇ ਵਿੱਚ ਯੋਗਦਾਨ ਪਾਈਏ। ਬਸ ਇਸ ਮਨਸ਼ਾ ਨਾਲ ਅਸੀਂ ਇੱਥੇ ਆਏ ਹਾਂ। ਧੰਨਵਾਦ।